ਮੇਰੇ ਵੱਲੋਂ ਮੇਰੀ ਪਿਆਰ ਭਰੀ ਛੋਟੀ ਜਿਹੀ YouTube family ਨੂੰ ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ? ਅੱਜ ਨਾ ਮੈਂ ਗਈ ਪਾਥੀਆਂ ਲੈਣ, ਮੈਂ ਲੱਭਦੀ ਸੀ champo ਨੂੰ। ਮੈਂ ਕਿਹਾ ਅੱਜ ਦੁੱਧ ਪੀਣ ਨਹੀਂ ਆਇਆ, ਅਤੇ ਮੈਂ ਅੱਗੇ ਜਾ ਕੇ ਦੇਖਿਆ, ਉਹ ਤੂੜੀ ਤੋਂ ਅੱਗੇ ਬੈਠਾ ਸੀ। ਮੈਨੂੰ ਲੱਗਦਾ ਸ਼ਾਇਦ ਸ਼ਿਕਾਰ ਦੀ ਭਾਲ ਵਿੱਚ ਸੀ। ਦੇਖੋ ਕਿਵੇਂ ਬੈਠਾ, ਜਾਲੇ ਇਸ ਤਰ੍ਹਾਂ ਅੱਖਾਂ 'ਤੇ ਲੱਗੇ ਹੋਏ ਸੀ ਜਿਵੇਂ ਇੱਕ ਬੰਦੇ ਦੇ ਸਿਹਰਾ ਲੱਗਿਆ ਹੋਵੇ। ਉਹ ਮੈਨੂੰ ਦੇਖ ਰਿਹਾ ਸੀ, ਪਰ ਉਹਨੂੰ ਇਹ ਨਹੀਂ ਹੋਇਆ ਵੀ ਮੈਂ ਆਪਣੀਆਂ ਅੱਖਾਂ ਸਾਫ਼ ਕਰ ਲਾਂ। ਉੱਦਾਂ ਹੀ ਬੈਠਾ ਬਸ ਜਮਾਂ ਹੀ। ਅੱਜ ਤਾਂ ਲੱਗਦਾ ਸੀ ਬਹੁਤ ਦੇਰ ਦੀ ਉਹਨੂੰ ਭੁੱਖ ਲੱਗੀ ਆ, ਨਾ ਦੁੱਧ ਪੀਣ ਆਇਆ, ਨਾ ਰੋਟੀ ਖਾਣ ਆਇਆ। ਇੱਥੇ ਕੁ ਉਹਦਾ ਸ਼ਿਕਾਰ ਸੀ। ਉਹਨੇ ਕਾਫੀ ਟਾਈਮ ਮੈਨੂੰ ਦੇਖਿਆ ਵੀ ਹੁਣ ਵੀ ਜਾਊਗੀ, ਹੁਣ ਵੀ ਜਾਊ। ਜਦ ਮੈਂ ਉਹਦੇ ਕੋਲ ਆਈ ਹੋਰ, ਹੁਣ ਦੇਖੋ ਅੱਖਾਂ ਕਿਵੇਂ ਦੇਖਦਾ ਰਿਹਾ ਵੀ ਹੁਣ ਮੈਨੂੰ ਸ਼ਿਕਾਰ ਤਾਂ ਮਿਲਣਾ ਨਹੀਂ। ਹੌਲੀ ਹੌਲੀ ਮੇਰੇ ਕੋਲ ਹੁੰਦਾ ਗਿਆ, ਦੂਜੇ ਸਾਈਡ ਚਲੇ ਗਿਆ ਜਿੱਥੇ ਮੇਰੀਆਂ ਪਾਥੀਆਂ ਨੇ, ਫਿਰ ਇੱਕਦਮ ਭੱਜ ਗਿਆ, ਪਤਾ ਹੀ ਨਹੀਂ ਲੱਗਿਆ।